पठानकोट देपेंड फंगतोली विखे बीती रात एक बार फिर तो तीन शक की व्यक्ति देखे जानदा एक मामला सामने आया है दस देना चाहंदे हा कि एक कार दी कान टपके परिवार को लो शक की बंदियां वलो रोटी मंगी गई अते परिवार ने कमरे दा दरवाजा नहीं खोलिया जिस तो बाद वो मौके तो चले गए परिवार ने इस दी जानकारी पुलिस प्रशासन नु दीती फिलहाल पुलिस इस पूरे मामले दी छानबीन कर रही है अते वाक वाक सर्च चलाए जा रहे हैं दस दई कि अठताली घंटे पहला भी इसे पिंड दे शी देखे जा मामला सामने आया सी। अते उदो तो ही इस पिंड चलाया जा रहा है फिलहाल हजे तक पुलिस अते सेना वालों चलाए गए सजे सर्च आपरे कुछ भी हाथ नहीं लग्या है

ਕੱਲ ਰਾਤੀ ਇਹ ਮੁੰਡਾ ਬਲਜੀਤ ਹੈ ਇਧਰ ਆ ਜਾ ਇਹ ਬਲਜੀਤ ਹੈ ਇਹ ਇਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਨਾਂ ਦੀ ਮਿਸ ਜੀ ਹੀ ਉਥੇ ਖਿੜਕੀ ਦੇ ਨਾਲ ਸੁੱਤੀ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ ਇਨਾਂ ਨੇ ਦਰਵਾਜ਼ੇ ਨਹੀਂ ਖੋਲੇ ਆ ਤੇ ਉਹਨਾਂ ਨੇ ਲੈਜਰ ਦੇ ਨਾਲ ਇਧਰ ਉਧਰ ਲਾਈਟਾਂ ਮਾਰੀਆਂ ਨੇ ਤੇ ਇਹ ਹੀ ਦੋ ਚਾਰ ਗੱਲਾਂ ਇਹਨਾਂ ਨੇ ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ ਅੰਦਰ ਬੜੇ ਰਹੇ ਨੇ ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਦੇ ਬਾਰੇ इधर-ਉਧਰ ਦੇਖਿਆ ਤੇ ਉਹਦੇ ਕੋਲ ਬਾਅਦ ਉਹ ਚੱਲ ਗਏ ਨੇ ਹੋਲੀਆ ਕਿਸਾ ਦਾ ਸੀਗਾ ਹੋਲੀਆ ਤਿੰਨ ਤਿੰਨ ਬੰਦੇ ਸੀ ਇੱਕੋ ਹੀ ਏਜ ਗਰੁੱਪ ਹੀ ਕੁਰਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਹੀ ਰਾਤ ਨੂੰ ਜਿਆਦਾ ਢੰਗ ਨਾਲ ਮਤਲਬ ਡਰੈਸ ਨਹੀਂ ਪਹਿਚਾਨ ਪਾਇਆ ਬੈਗ ਸੀਗੇ ਉਹਦੇ ਕੋਲ ਵੈਪਨ ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ ਕਿੰਨੇ ਘਰ ਦਾ ਟਾਈਮ ਸੀਗਾ ਜੀ ਰਾਤ ਰਾਤੀ 2 ਵਜੇ ਦੀ ਗੱਲ ਹੈ ਪਹਿਲੇ ਵੀ ਸੱਤ ਬੰਦੇ ਜਿਹੜੇ ਫੰਤੋਲੇ ਪਿੰਡ ਦੇ ਵਿੱਚ ਹੀ ਦੇਖੇ ਗਏ ਸੀ ਉਹ ਉਹ ਉਸੇ ਉਹੀ ਬੰਦੇ ਹੋ ਸਕਦੇ ਨੇ ਇਹ ਇਸੇ ਕਿਉਂਕਿ ਉਹੀ ਰਿਜ ਲਾਈਨ ਹੈ ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪ ਲਾਈਨ ਦੀ ਕੋਸ਼ਿਸ਼ ਕੀਤੀ ਹੈ ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ ਤੇ ਇੱਥੇ ਇਹਨਾਂ ਨੇ ਹੈਲਪ ਲਾਈਨ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ ਪਰ ਆਹੀ ਤਾਰੀਫ ਕਰਨਿਆ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ ਤ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨਾਪ ਕਰਕੇ ਲੈ ਜਾਂਦੇ ਤੇ ਫਿਰ 15 ਦਿਨਾਂ ਦੇ ਤੱਕ ਹੈਲਪ ਲੈਂਦੇ ਰਹਿੰਦੇ ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ ਆਪਣੇ ਪਰਿਵਾਰ ਵਾਸਤੇ ਸਰ ਕਿੰਨੇ ਕ ਬੰਦੇ ਸੀਗੇ ਤਿੰਨ ਬੰਦੇ ਦੇਖੇ ਨੇ ਇਹਨਾਂ ਨੇ ਕੀ ਮੰਗ ਕਰਦੇ ਸੀ ਮੰਗਾ ਹੀ ਇਹ ਹੀ ਕਰਨਾ ਹੈ ਕਿ ਇਹ ਜਿਹੜੇ ਇਹਨਾਂ ਪੇਟਾਂ ਦੀ ਸਰਚ ਕੀਤੀ ਜਾਏ ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਜਲਦੀ ਤੋਂ ਜਲਦੀ ਨਿਊਟਰਨ ਕੀਤਾ ਜਾਏ ਬੰਦਿਆਂ ਨੂੰ ਬੰਦਿਆਂ ਨੂੰ ਪਾਗੀ ਲੋਕੀ دہشت ਚ ਨੇ ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ 파 ਰਹੇ ਕਿੰਨੇ ਦਿਨ ਨਹੀਂ ਜਾਣਗੇ ਔਰ ਇਧਰ ਸਾਡੀਆਂ ਪਹਿਲੀਆਂ ਨੇ ਲੋਕੀ ਜੰਦੇ ਨੇ ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ ਫਿਰ ਕੀ ਫਾਇਦਾ ਹੋਣਾ ਪੁਲਿਸ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਆ ਤੁਸੀਂ ਪੁਲਿਸ ਨੂੰ ਦੱਸਿਆ ਬਿਲਕੁਲ ਪੁਲਿਸ ਨੂੰ ਇਨਫੋ ਕੀਤਾ ਆ ਪੁਲਿਸ ਆਈ ਵੀ ਆ ਸਵੇਰੇ ਹਾਂਜੀ ਲੱਗੇ ਕੋਈ ਆਰਮੀ ਏਰੀਆ ਪੈਂਦਾ ਤਾਂ ਆਰਮੀ ਏਰੀਆ ਮਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ਿਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਲੱਕੀ ਚੀ ਹੈ ਨਾਲ ਜੰਗਲ ਦਾ ਏਰੀਆ ਪੈਂਦਾ ਸਰ ਜਿੰਨਾ ਵੀ ਹੈ ਹਾਂਜੀ ਬਿਲਕੁਲ ਜੰਗਲ ਦਾ ਏਰੀਆ ਜੀ ਕਿਹਨਾਂ ਤੋਂ ਬੋਲ ਰਾਮ ਸਿੰਘ ਪਿੰਡ ਕਿਹੜਾ ਹੈ ਜੀ ਪਿੰਡ ਫੁੰਤੋਲੀ ਕੀ ਗੱਲ ਹੋਈ ਜੀ ਰਾਤੀ ਗੱਲ ਸਰ ਇਦਾਂ ਇਹ ਕਿ ਮੂਵਮੈਂਟ ਪਹਿਲੇ ਤੁਹਾਨੂੰ ਨੂੰ ਪਤਾ ਕਿੱਧਰੋਂ ਆਇਆ ਕਿੱਧਰੋਂ ਨਹੀਂ ਉਹਨਾਂ ਨੇ ਸਿੱਧੇ ਆਂਦੇ ਹੀ ਪਹਿਲੇ ਉਹ ਆਵਾਜ਼ ਦਿੱਤੀ ਹੈ ਕਿਵੇ ਉਠੋ ਸਾਕੀ ਭੁੱਖਾ ਲੱਗੇ ਰੋਟੀ ਦਿਓ ਤਿੰਨ ਚਾਰ ਵਾਰੀ ਉਹਨਾਂ ਬੋਲਿਆ ਉਹਦੇ ਬਾਅਦ ਫਿਰ ਪਰਦੇ ਦੇ ਰਿਜਨ ਲਾਈਟ ਮਾਰੀ ਹੈ ਰੈੱਡ ਕਲਰ ਦੀ ਮਾਰ ਡਰਾਂ ਦੀ ਕੋਸ਼ਿਸ਼ ਕੀਤੀ ਹੈ ਗਨ ਪੁਆਇੰਟ ਤੇ ਧੁਗ ਲੈ ਰਹੇ ਆਹੀਂ ਨਹੀਂ ਉੱਠੇ ਆਈ ਕੋਈ ਮੂਵਮੈਂਟ ਨਹੀਂ ਕੀਤੀ ਆਈ ਉਹਦੇ ਬਾਅਦ 5 ਮਿੰਟ ਬਾਅਦ ਵਾਈਫ ਬੋਲਦੀ ਕਿ ਚਲੋ ਪੁਲਿਸ ਨੂੰ ਇਨਫੋਰਮ ਕਰਦੇ ਆਂ ਆਈ ਸਟੋਰ ਨਾਲ ਹੀ ਹੈ ਕਮਰੇ ਦੇ ਨਾਲ ਹੀ ਆਈ ਸਟੋਰ 'ਚ ਅੱਗੇ ਬੱਚੇ ਸੌ ਰਹੇ ਸੀ ਸਤੋ ਸਕੇ ਅਗੇ ਨੈਟਵਰਕ ਨਹੀਂ ਸੀ ਫੋਨ ਦੇ ਔਰ ਵਾਈਫਾਈ ਲਗਾ ਰੱਖਾ ਘਰ ਪਰ ਉਹਦੇ ਵੀ ਨੈਟਵਰਕ ਨਹੀਂ ਸੀ ਸਰ ਚਾਚੇ ਕੇ ਫੋਨ ਕੀਤਾ ਉਹਨਾਂ ਵੀ ਫੋਨ ਹੋਇਆ ਕੋਈ ਫੋਨ ਨਹੀਂ ਆ ਫਿਰ ਅਸੀਂ ਇਹੀ ਸੋਚਿਆ ਕਿ ਚਲੋ ਹੁਣ ਅਸੀਂ ਇੱਥੇ ਆਪਣੇ ਅੰਦਰ ਹੀ ਰਹਿਣਾ ਜੁੜਾ ਕਰ ਕੋਈ ਦਰਵਾਜ਼ਾ ਨਹੀਂ ਤੋੜ ਦੇ ਕੋਈ ਇਹ ਹਰਕਤ ਨਹੀਂ ਕਰਦੇ ਅਸੀਂ ਬਾਹਰ ਨਹੀਂ ਨਿਕਲਣਾ ਕੋਸ਼ਿਸ਼ ਹੋਈ ਫਿਰ ਮੈਂ ਜਰਾ ਕਰ ਇਧਰ ਮੂੰਹ ਕਰੀਆ ਦੇਖਿਆ ਨੇਗੀ ਤੇ ਇੱਥੇ ਤਿੰਨ ਬੰਦੇ ਦੀਵਾਰ ਨਾਲ ਖੜੇ ਸੀ ਉਹਦੇ ਬਾਅਦ ਜਿਲੇ ਹੈਲੀਕਾਪਟਰ ਉੱਪਰ ਆਉਂਦਾ ਸੀ ਉਹ ਲੈ ਸਿੱਧਾ ਆ ਗਿਆ ਪੋਣੀਆਂ ਥੱਲੇ ਕੋਈ ਬੰਦੇ ਉੱਪਰ ਜਾ ਰਹੇ ਤਿੰਨ ਬੰਦੇ ਦਿਖੇ ਸਰ ਬਸ ਉਹਦੇ ਬਾਅਦ ਉਹਨਾਂ ਘੱਮ ਸੇ ਘੱਮ ਸਾਢੇ ਚਾਰ ਉਹਦਾ ਕੁਮੂਵਮੈਂਟ ਕੀਤੀ ਹੋਣਾ ਹੁਲੀਆ ਕਿਸ ਤਰ੍ਹਾਂ ਦਾ ਸੀ ਹੁਲੀਆ ਪਰਦੇ ਦੇ ਵਿੱਚ ਸਰ ਹੁਲੀਆ ਦਾ ਕੋਈ ਪਤਾ ਨਹੀਂ ਲੱਗਿਆ ਪਹਿਲਾਂ ਅੱਛਾ ਜਿਹੜੀ ਬੋਲਦੇ ਸੀ ਲੰਬੇ ਡੋਗਰੀ ਪਾਸੇ ਬੋਲਦੇ ਜਿੱਦਾਂ ਆਮ ਜੋ ਸਾਡੀ ਲੋਕਾਂ ਦਾ ਹਾਂ ਜਿੱਦਾਂ ਉਹਨਾਂ ਨੇ ਇਹ ਬੋਲਾਂਗੇ ਵੇ ਉੱਠੋ ਸਾਗੇ ਰੋਟੀ ਦਿਓ ਭੁੱਖ ਲੱਗੇ ਦੀ ਹੁਣ ਸਮਝ ਲਓ ਤੁਸੀਂ ਕਿ ਕਿਹੜੀ ਲੈਂਗੁਏਜ ਹੈ ਕਿਹੜੀ ਨਹੀਂ ਲੋਕ ਕਿੰਨੇ ਸੀ ਜੋ ਲੋਕ ਤਿੰਨ ਹੀ ਸੀ ਸਰ ਪੁਲਿਸ ਨੇ ਦੁਆਰੇ ਪੁਲਿਸ ਨੇ ਉਹਨੂੰ ਇਨਫੋਰਮ ਕੀਤਾ ਸਵੇਰੇ 6 ਵਜੇ ਫੋਨ ਕੀਤਾ ਸੀ ਆਈ ਪੁਲਸ ਆਈ ਹਾਂ ਪੁਲਿਸ ਆਈ ਉਹਨਾਂ ਨੇ ਕਾਰਵਾਈ ਨਿਸ਼ਾਨ ਵਗੈਰਾ ਦਿਖ ਕਰ ਗਏ ਆ ਉਹ ਬੋਲਦੇ ਅੱਗੇ ਕਾਰਵਾਈ ਕਰਨਿਆ ਪਹਿਲੇ ਵੀ ਤੁਹਾਡੇ ਪਿੰਡ ਦੇ ਵਿੱਚ ਸੱਤ ਜਿਹੜੇ ਦਿਖੇਗੇ ਹਾਂਜੀ ਪਹਿਲੇ ਵੀ ਦਿਖੇਗੇ ਪਹਿਲੇ ਕੀ ਲੱਗਦਾ ਹੁਣ ਉਹ ਹੀ ਹੋ ਸਕਦੇ ਆ ਹਾਂ ਉਹ ਹੀ ਉਹ ਹੀ ਉਹ ਹੀ ਹੋ ਸਕਦੇ ਆ ਕਿਉਂਕਿ ਉਹਨਾਂ ਦੇ ਕੋਲ ਵੱਡੇ ਵੱਡੇ ਬੈਗ ਸੀ ਤਿੰਨ ਬੈਗ ਹੀ ਪੂਰਾ ਮਤਲਬ ਕਾਲੇ ਡਰੈਸ ਕਾਲਾ ਬੈਗ ਹੀ ਮਿਲ ਕਰਦਾ ਹੈ ਦੂਰੋ